ਸਰ, ਅੱਜ ਪੁਲਿਸ ਸਟੇਸ਼ਨ ਭੈਣੀ ਮੀਆਂ ਖਾਂ ਦਾ ਚਾਰਜ ਸੰਭਾਲਿਆ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਧਿਆਮਾ ਹਰੀਸ਼ ਕੁਮਾਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਥੇ ਜਿਹੜਾ ਮੈਨੂੰ ਭੈਣੀ ਮੀਆਂ ਖਾਂ ਦੇ ਥਾਣੇ ਦਾ ਚਾਰਜ ਮਿਲਿਆ ਆ ਔਰ ਉਹਨਾਂ ਨੇ ਮੈਨੂੰ ਯੋਗ ਸਮਝ ਕੇ ਜਿਹੜਾ ਇੱਥੇ ਐਸਐਚਓ ਲਾਇਆ। ਵਧੀਆ ਕੰਮ ਕਰਕੇ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਜੋ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਆਪਾਂ ਵਧੀਆ ਕੰਮ ਕਰਾਂਗੇ। ਔਰ ਜਿਹੜੀ ਪ੍ਰਡੈਂਸੀ ਹੈ ਇੱਥੇ ਪਈ, ਲੋਕਲ ਦਰਖਾਸਤਾਂ, ਜਿਹੜਾ ਪਬਲਿਕ ਦਾ ਜਿੰਨਾ ਵੀ ਸਾਡੇ ਕੋਲ ਵੱਧ ਤੋਂ ਵੱਧ ਹੋਊ, ਉਹ ਕੰਮ ਕਰਕੇ ਜਿਹੜਾ ਆਪਾਂ ਮਤਲਬ ਵਧੀਆ ਤਰੀਕੇ ਦੇ ਨਾਲ ਆਪਾਂ ਪਬਲਿਕ ਦੇ ਸਹਿਯੋਗ ਨਾਲ ਮਾਨਯੋਗ ਐਸਐਸਪੀ ਸਾਹਿਬ ਨੂੰ ਉਹਦਾ ਕ੍ਰੈਡਿਟ ਦੇਵਾਂਗੇ।
ਇਲਾਕੇ ਦੇ ਮੋਹਤਬਾਰਾਂ ਨਾਲ ਵੀ ਕੋਈ ਤਾਲਮੇਲ ਹੋਇਆ, ਕੋਈ ਮੀਟਿੰਗ ਵਗੈਰਾ ਲਈ ਸੀ?
ਅਜੇ ਕੋਈ ਮੀਟਿੰਗ ਨਹੀਂ ਹੋਈ। ਅੱਜ ਪਹਿਲਾਂ ਆਪਾਂ ਉੱਥੇ ਕ੍ਰਾਈਮ ਮੀਟਿੰਗ ਵਾਸਤੇ ਜਾ ਰਹੇ ਹਾਂ ਅਤੇ ਉਹਦੇ ਆਉਣ ਤੋਂ ਬਾਅਦ ਉੱਥੋਂ ਫਿਰ ਆ ਕੇ ਟਾਈਮ ਰੱਖ ਕੇ ਪਬਲਿਕ ਦੇ ਜਿਹੜੇ ਮੋਹਤਬਾਰ, ਜਿਹੜੇ ਪਬਲਿਕ ਦਾ ਸਹਿਯੋਗ ਦੇਣ ਵਾਲੇ ਜਿੰਨੇ ਵਿਅਕਤੀ ਆ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਨਾਲ ਮੀਟਿੰਗ ਕੀਤੀ ਜਾਊਗੀ।
ਨਸ਼ਾ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੇ ਉੱਤੇ ਕੀ ਐਕਸ਼ਨ ਰਹੇਗਾ ਤੁਹਾਡਾ?
ਤੁਸੀਂ ਪਹਿਲਾਂ ਵੀ ਮੈਂ ਇੱਥੇ ਜਿੰਨਾ ਚਿਰ ਰਿਹਾ ਐਸਐਚਓ ਦੇਖਿਆ ਹੀ ਆ, ਨਸ਼ੇ ਵਾਲੇ ਜਿਹੜੇ ਆ ਉਹ ਤਾਂ ਬੇਸ਼ੱਕ ਉਹ ਆਪਣੇ ਆਪਣੀ ਤਿਆਰੀ ਕਰ ਲੈਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜੋ ਪਬਲਿਕ ਆ ਉਹਨਾਂ ਦੇ ਅਮਨ ਅਮਾਨ ਵਾਸਤੇ ਦਿਨ ਰਾਤ ਤਤਪਰ ਆ। ਰਾਤ ਵੀ ਤੁਸੀਂ ਦੇਖਿਆ ਆਪਾਂ ਸਾਰੇ ਏਰੀਏ ਦੀ ਕਿਸ ਤਰ੍ਹਾਂ ਸਿਕਿਉਰਿਟੀ ਕੀਤੀ ਔਰ ਦਿਨੇ ਵੀ ਜਿਹੜਾ ਹਰੇਕ ਪਬਲਿਕ ਦੇ ਨਾਗਰਿਕ ਨੂੰ ਜਿਹੜਾ ਉਹ ਸੁਰੱਖਿਆ ਮਹਿਸੂਸ ਕਰੇ, ਇਹੋ ਹੀ ਮੇਰਾ ਸਾਡਾ ਜਿਹੜਾ ਮੇਨ ਮੰਤਵ ਆ, ਸਾਡੇ ਪੁਲਿਸ ਦਾ ਮਤਲਬ ਮੇਨ ਮੰਤਵ।
ਦੇਖਿਆ ਜਾਂਦਾ ਜਦੋਂ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਪਿੱਛੇ ਮੋਹਤਬਾਰ ਪਹੁੰਚਦੇ ਹੋ, ਉਹਨਾਂ ਨੂੰ ਕੀ ਅ, ਸੁਨੇਹਾ ਦੇਣਾ ਚਾਹੋਗੇ?
ਮੇਰੇ ਕੋਲ ਤਾਂ ਕੋਈ ਅਜੇ ਤੱਕ ਇਹੋ ਜਿਹੀ ਕੋਈ ਗੱਲਬਾਤ ਹੋਈ ਨਹੀਂ, ਨਾ ਮੈਂ ਕਿਸੇ ਦੇ ਨਸ਼ੇ ਵਾਲੇ ਨੂੰ ਮੈਂ ਇਹਦੀ ਗੱਲ ਸੁਣਦਾ ਹੁੰਦਾ।
ਜੀ।
ਜਿਹੜਾ ਫੜਿਆ ਜਾਊਗਾ ਉਹਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਊਗਾ।
ਕੀ ਅਪੀਲ ਕਰਨੀ ਚਾਹੋਗੇ ਇਲਾਕੇ ਦੀ ਪਬਲਿਕ ਨੂੰ ਕੀ ਕੀ
ਨੌਜਵਾਨਾਂ ਨੂੰ ਵੀ ਮੇਰੀ ਅਪੀਲ ਆ ਕਿ ਉਹ ਨਸ਼ੇ ਤੋਂ ਤਿਆਗ ਕਰਨ ਔਰ ਚੰਗੇ ਨਾਗਰਿਕ ਬਣਨ ਦੀ ਕੋਸ਼ਿਸ਼ ਕਰਨ। ਜਿਹੜੇ ਕੁਝ ਅਨਸਰ ਆ ਮਾੜੇ, ਕੁਝ ਪਰਸੈਂਟ ਜਿਹੜੇ ਬਾਕੀਆਂ ਨਾਲੋਂ ਵੀ ਇਸ ਚੀਜ਼ ਦਾ ਜਿਹੜਾ ਉਹਨਾਂ ਨੂੰ ਧੱਬਾ ਲੱਗਦਾ, ਦੂਜੇ ਨੌਜਵਾਨ ਵੀ ਜਿਹੜੇ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੇ ਆ। ਔਰ ਮੈਂ ਸਮਝਦਾ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਮੇਰੀ ਤਾੜਨਾ ਆ ਕਿ ਜਾਂ ਤਾਂ ਉਹ ਆਪਣਾ ਕੰਮ ਛੱਡ ਜਾਣ ਅਤੇ ਜਾਂ ਫਿਰ ਉਹ ਉਹਨਾਂ ਨੂੰ ਤਿਆਰ ਰਹਿਣਾ, ਆਪਣੇ ਜੇਲ੍ਹ 'ਚ ਜਾਣ ਲਈ ਤਿਆਰ ਰਹਿਣ।
ਦੇਖਿਆ ਗਿਆ ਧਮਾਕਿਆਂ ਦੇ ਮਾਹੌਲ ਦੇਖਣ ਨੂੰ ਮਿਲ ਰਹੇ ਆ, ਉਸ ਦੇ ਉੱਤੇ ਵੀ ਕੋਈ ਰਾਤ ਦੇ ਸਮੇਂ ਤੇ ਕੋਈ ਗਸ਼ਤ ਵਧਾਈ ਗਈ ਹੈ ਜਾਂ ਚੌਕਸੀ?
ਪੁਲਿਸ ਜਿਹੜੀ ਹੈ ਇਸ ਕੰਮ ਵਾਸਤੇ ਬਿਲਕੁਲ ਤਤਪਰ ਆ। ਤੁਸੀਂ ਦੇਖਿਆ ਹੀ ਆ ਜਿਨ੍ਹਾਂ ਨੇ ਵੀ ਜੋ ਜੋ ਵੀ ਜਿਹੜੀ ਜਿਹੜੀ ਕੋਈ ਵਾਰਦਾਤ ਹੋਈ ਆ ਹੁਣ ਤੱਕ ਜਿਹੜੀ ਉਹ ਸਾਰੀ ਟਰੇਸ ਹੋ ਚੁੱਕੀ ਹੈ। ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਬਹੁਤ ਮਿਹਨਤੀ ਨੇ ਔਰ ਮਾਨਯੋਗ ਐਸ ਪੀ ਹੈੱਡਕੁਆਟਰ ਸਾਹਿਬ ਵੀ ਦਿਨ ਰਾਤ ਤੁਸੀਂ ਦੇਖਿਆ ਉਹ ਆਪ ਬਾਹਰ ਨਿਕਲ ਕੇ ਔਰ ਸਾਡਾ ਉਹ ਆਪ ਵੀ ਸਹਿਯੋਗ ਕਰਦੇ ਆ। ਔਰ ਸਾਡੀ ਜਿਹੜੀ ਪੁਲਿਸ ਵੀ ਆ ਗੁਰਦਾਸਪੁਰ ਜ਼ਿਲ੍ਹੇ ਦੀ, ਕੋਈ ਇਹੋ ਜਿਹਾ ਕੋਈ ਮੁਕੱਦਮਾ ਨਹੀਂ ਜਿਹੜਾ ਹੁਣ ਤੱਕ ਅਨਟਰੇਸ ਹੋਵੇ ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਕੰਮ ਕਰਾਂਗੇ ਔਰ ਪਬਲਿਕ ਦੀ ਜਾਨ ਮਾਲ ਦੀ ਰਾਖੀ ਕਰਾਂਗੇ।